ਅਸੀਂ ਸਾਰੇ ਵਾਇਸ ਆਫ ਬਟਾਲਾ ਦੇ ਨੁਮਾਇੰਦੇ ਜਿਹੜੇ ਆ, ਇੱਥੇ ਗਾਂਧੀ ਚੌਂਕ ਵਾਲੀ ਰੋਡ ਤੇ ਇਕੱਠੇ ਹੋਏ ਆ, ਤਾਂ ਕਿ ਵਾਇਸ ਆਫ ਬਟਾਲਾ ਵੱਲੋਂ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ Green, Clean and Beautiful City Batala, ਉਹਦੇ ਤਹਿਤ ਅਸੀਂ ਅੱਜ ਇੱਥੇ ਫੁੱਲਾਂ ਵਾਲੇ ਬੂਟੇ ਲਗਾ ਰਹੇ ਆ, ਤਾਂ ਕਿ ਇਸ ਜਿਹੜੇ ਡਿਵਾਈਡਰ ਆ, ਇਹਨੂੰ ਮਿੱਟੀ ਪਾ ਕੇ ਉਸ ਤੋਂ ਬਾਅਦ ਫੁੱਲਾਂ ਤੇ ਫੁੱਲਾਂ ਵਾਲੇ ਵਧੀਆ ਕਲੀਆਂ ਦੇ, ਗੁਲਾਬ ਦੇ ਬੂਟੇ ਲਗਾਏ ਜਾਣਗੇ, ਤਾਂ ਕਿ ਇਹਨੂੰ ਸੁੰਦਰ ਬਣਾਇਆ ਜਾ ਸਕੇ ਬਟਾਲੇ ਸ਼ਹਿਰ ਨੂੰ ਤੇ ਲੋਕਾਂ ਦੇ, ਕਿਉਂਕਿ ਇੱਥੇ ਦੇ ਲੋਕਾਂ ਦੇ ਆਮ ਆਮ ਆਵਾਜਾਈ ਰਹਿੰਦੀ ਹੈ, ਇਹ ਬਹੁਤ ਵੇਖਣ 'ਚ ਵੀ ਵਧੀਆ ਲੱਗੂਗਾ। ਸੋ ਇਸ ਕਰਕੇ ਅਸੀਂ ਇੱਥੋਂ ਲੈ ਕੇ, ਗਾਂਧੀ ਚੌਂਕ ਤੋਂ ਲੈ ਕੇ ਤੇ ਹਸਲੀ ਵਾਲੇ ਪੁਲ ਤੱਕ ਡਿਵਾਈਡਰ ਦੇ ਵਿੱਚ ਫੁੱਲਾਂ ਵਾਲੇ ਬੂਟੇ ਲਗਾਵਾਂਗੇ ਤੇ ਉਹਦੇ ਲਈ ਪਹਿਲਾਂ ਮਿੱਟੀ ਪਾ ਰਹੇ ਹਾਂ। ਸਰਕਾਰ ਦਾ ਵੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ, ਕਿਉਂਕਿ ਮਿੱਟੀ ਉਹਨਾਂ ਨੇ ਪਾਉਣ ਦਾ ਸਾਡੇ ਨਾਲ ਪ੍ਰਣ ਕੀਤਾ ਸੀ, ਪਰ ਉਹ ਥੋੜ੍ਹੀ ਜਿਹੀ ਲੇਟ ਹੋ ਗਈ। ਉਹਦੇ ਕਰਕੇ ਅਸੀਂ ਆਪ ਅੱਜ ਪਾ ਰਹੇ ਮਿੱਟੀ, ਮਿੱਟੀ ਵੀ ਪਾ ਰਹੇ ਹਾਂ ਔਰ ਅਸੀਂ ਫੁੱਲ ਬੂਟੇ ਵੀ ਲਾ ਰਹੇ ਹਾਂ। ਅੱਜ ਇਹ ਕੰਮ ਕੰਪਲੀਟ ਹੋ ਜਾਊਗਾ। ਇੱਥੇ ਦੇ ਬੜੇ ਮਾਹਿਰ ਆ, ਵੇਖੋ ਵਕੀਲ ਆ ਤਗੜੇ, ਕੋਈ ਕਮਾਂਡੈਂਟ ਰਿਟਾਇਰ ਹੋਇਆ, ਕੋਈ ਮਾਸਟਰ ਅਵਾਰਡੀ ਜਿਹੜੇ ਆ ਹੈਗੇ ਆ, ਸਟੇਟ ਅਵਾਰਡੀ ਆ, ਕੋਈ ਰਾਸ਼ਟਰਪਤੀ ਅਵਾਰਡੀ ਆ, ਸਾਰੇ ਆਪੋ ਆਪਣੇ ਕੰਮ ਛੱਡ ਕੇ। ਇੱਕ ਮਾਲੀ ਦੀ ਤਰ੍ਹਾਂ ਤੇ ਅਸੀਂ ਇੱਥੇ ਘਾਹ ਕੱਟ ਰਹੇ ਸੀ। ਪਹਿਲਾਂ 6 ਵਜੇ ਦੇ ਆ ਜਾਂਦੇ ਆ, 6, 6:30 ਤੇ 8-9 ਵਜੇ ਤੱਕ ਅਸੀਂ ਘਾਹ ਕੱਟਣ ਦਾ ਇੱਕ ਮਾਲੀ ਦੀ ਤਰ੍ਹਾਂ ਕੰਮ ਕਰਦੇ ਆ ਤੇ ਫਿਰ ਉਸ ਤੋਂ ਬਾਅਦ ਅਸੀਂ ਆਪੋ ਆਪਣੇ ਕੰਮਾਂ ਤੇ ਨਿਕਲ ਜਾਂਦੇ ਹਾਂ।
ਬੜੀ ਵੱਡੀ ਸੇਵਾ ਵਾ ਇਹ।
ਇਹ ਵੇਖੋ, ਜੇ ਮੈਂ ਕਹਿੰਦਾ ਜੇ ਸੇਵਾ ਅਸਲੀ ਹੈ ਹੀ ਕੁਦਰਤ ਦੀ ਸੇਵਾ, ਇਹ ਰੱਬ ਦੀ ਸੇਵਾ ਜਿਹੜੇ ਕਹਿੰਦੇ ਨੇ ਗੁਰਦੁਆਰੇ ਮੰਦਰਾਂ ਦੇ ਵਿੱਚ, ਤਾਂ ਅਸਲੀ ਸੇਵਾ ਇਹੋ ਹੀ ਆ, ਰੱਬ ਇੱਥੇ ਹੀ ਵਸਦਾ। ਜੇ ਆਪਾਂ ਵਾਤਾਵਰਨ ਨੂੰ ਬਚਾ ਲਈਏ, ਸਾਡੀ ਆਉਣ ਵਾਲੀ ਪੀੜ੍ਹੀਆਂ ਵੀ ਸੁਰੱਖਿਅਤ ਰਹਿਣਗੀਆਂ। ਇਹ ਸਮਝੋ ਅਸੀਂ ਰੱਬ ਦੀ ਸੇਵਾ ਕਰ ਲਈ।
ਕਿੰਨੇ ਬੂਟੇ ਲਗਾ ਰਹੇ ਹੋ?
ਅੱਜ ਇੱਥੇ ਜਿੰਨੇ ਵੀ ਲੱਗਣਗੇ, 100 150 ਲੱਗ ਜੂ ਮੇਰੇ ਖਿਆਲ। ਉਹ ਲਾ ਕੇ ਉਸ ਤੋਂ ਬਾਅਦ ਅਸੀਂ ਸਾਗਰਪੁਰੇ ਜਾਣਾ, ਸ਼ਮਸ਼ਾਨ ਘਾਟ ਦੇ ਵਿੱਚ ਉੱਥੇ ਲਾਵਾਂਗੇ।
ਆਪਣਾ ਨਾਮ ਦੱਸ ਦਿਓ।
ਮੈਂ ਪ੍ਰੇਮ ਸਿੰਘ, ਮੈਂਬਰ ਸਹਾਰਾ ਕਲੱਬ ਤੇ ਵਾਇਸ ਆਫ ਬਟਾਲਾ the member. ਸਭ ਤੋਂ ਪਹਿਲਾਂ ਅਸੀਂ ਫਤਿਹ ਦੀ ਸਾਂਝ ਪਵਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਪ੍ਰਧਾਨ ਜੀ ਨੇ ਵਾਇਸ ਆਫ ਬਟਾਲਾ ਦੇ, ਡਾਕਟਰ ਭਾਗੋਵਾਲੀਆ ਸਾਹਿਬ, ਉਹਨਾਂ ਨੇ ਜੋ ਬਟਾਲਾ ਨੂੰ ਨੀਟ, ਕਲੀਨ ਤੇ ਸੁੰਦਰ ਸ਼ਹਿਰ ਬਣਾਉਣ ਦਾ ਉਪਰਾਲਾ ਚੁੱਕਿਆ ਹੈ, ਬੀੜਾ ਚੁੱਕਿਆ ਹੈ, ਉਹਦੇ ਤਹਿਤ ਜੇ ਹਰ ਤਰ੍ਹਾਂ ਦੇ ਪੌਦੇ ਸ਼ਹਿਰ ਦੇ ਵਿੱਚ ਜਿੱਥੇ ਵੀ ਕੋਈ ਪਾਰਕ ਲੱਭਦੀ ਹੈ ਜਾਂ ਕੋਈ ਸੜਕਾਂ ਲੱਭਦੀਆਂ, ਉੱਥੇ ਲਗਾਏ ਜਾ ਰਹੇ ਨੇ। ਫਲਦਾਰ, ਛਾਂਦਾਰ, ਸਜਾਵਟੀ ਪੌਦੇ ਅਤੇ ਮੈਡੀਸਨਲ ਪਲਾਂਟ ਵੀ ਲਗਾਏ ਜਾ ਰਹੇ ਨੇ। ਇਹ ਸਮੇਂ ਦੇ ਮੁਤਾਬਕ ਜਿੱਥੇ ਸ਼ਹਿਰ ਨੂੰ ਇਹ ਸੁੰਦਰ ਬਣਾਉਣਾ ਹੈ, ਉੱਥੇ ਉਹਦੇ ਤਹਿਤ ਅੱਜ ਅਸੀਂ ਆਏ ਹਾਂ। ਇਹ ਗਾਂਧੀ ਚੌਂਕ ਤੋਂ ਲੈ ਕੇ ਹਸਲੀ ਪੁਲ ਤੱਕ ਜਿਹੜਾ ਡਿਵਾਈਡਰ ਹੈਗਾ, ਉਹ ਦੇਖਿਆ ਇਹਨਾਂ ਨੇ, ਡਾਕਟਰ ਸਾਹਿਬ ਨੇ, ਕਿ ਇਹ ਬਹੁਤ ਗੰਦਾ, ਇੱਥੇ ਕੋਈ ਪੌਦੇ ਨਹੀਂ ਹੈਗੇ। ਸ਼ਹਿਰ ਦੀ ਸੁੰਦਰਤਾ ਵਧਾਉਣ ਲਈ ਇੱਥੇ ਬਹੁਤ ਹੀ ਸੁੰਦਰ ਪੌਦੇ ਲਗਾਏ ਜਾਣਗੇ, ਜਿਸ ਦੇ ਤਹਿਤ ਅੱਜ ਅਸੀਂ ਕੰਮ ਸ਼ੁਰੂ ਕੀਤਾ। ਜਿਹੜੇ ਪੌਦੇ ਹੈਗੇ ਆ, ਸਾਨੂੰ ਆਕਸੀਜਨ ਦਿੰਦੇ ਆ ਤੇ ਜਿਹੜੀ ਸਾਨੂੰ ਇਹ ਨਹੀਂ ਚਾਹੀਦੀ ਕਾਰਬਨ ਡਾਈਆਕਸਾਈਡ, ਉਹ ਸਾਡੀ ਲੈ ਲੈਂਦੇ ਆ ਤੇ ਹੋਰ ਵੀ ਜਿਹੜੇ ਡਸਟ ਪਾਰਟੀਕਲ ਜਾਂ ਧੂੜ ਕਣ ਜਾਂ ਜਿਹੜੇ ਸਾਡੇ ਲਈ ਹਾਨੀਕਾਰਕ ਲੈਡ ਪਾਰਟੀਕਲ ਜਾਂ ਹੋਰ ਮਰਕਰੀ ਵਗੈਰਾ, ਉਹਨੂੰ ਵੀ ਸੋਖ ਕੇ ਸਾਡੇ ਵਾਤਾਵਰਨ ਨੂੰ ਸਾਫ਼ ਕਰਦੇ ਆ ਤੇ ਤਾਪਮਾਨ ਨੂੰ ਘਟਾਉਂਦੇ ਆ। ਧੰਨਵਾਦ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਾਨਯ ਹਰਦੀਪ ਸਿੰਘ ਬਾਜਵਾ।
ਸਰ, ਕੀ ਕਰਦੇ ਹੋ?
ਅਸੀਂ ਅੱਜ ਵਾਇਸ ਆਫ ਬਟਾਲਾ ਵੱਲੋਂ ਜਿਹੜੇ ਡਿਵਾਈਡਰ ਸੜਕ ਦੀ, ਇੱਥੇ ਬਹੁਤ ਗੰਦ ਸੀ, ਵਿੱਚ ਰੋੜੇ, ਇੱਟਾਂ, ਸ਼ੀਸ਼ੇ, ਘਾਹ ਉੱਗਿਆ ਸੀ। ਪਹਿਲਾਂ ਵੀ ਇੱਕ ਦੋ ਲੱਗੇ ਨੇ ਬੂਟੇ, ਲੋਕਾਂ ਚੱਲਣੇ ਦਿੱਤੇ। ਅਸੀਂ ਹੁਣ ਦੁਬਾਰਾ ਇੱਥੇ ਕਲੀਆਂ ਤੇ ਗੁਲਾਬਾਂ ਦੇ ਬੂਟੇ ਲਾਵਾਂਗੇ ਵੀ ਜਿਨ੍ਹਾਂ ਦੀ ਜੜ ਉੱਤੇ ਹੁੰਦੀ ਆ ਤੇ ਉਹ ਇਸ ਕਰਕੇ ਉਹ ਸ਼ਹਿਰ ਦੀ ਨੁਹਾਰ ਬਦਲੇਗੀ, ਜਿਸ ਕਰਕੇ ਆਪਾਂ ਜਿਹੜਾ ਵੀ ਖੁਸ਼ਬੂ ਵਾਲੇ ਬੂਟੇ ਛੋਟੇ ਲਾਵਾਂਗੇ, ਜਿੰਨਾ ਜੜ੍ਹਾਂ ਥੱਲੇ ਨਾ ਜਾਣ। ਉਹਦੇ ਨਾਲ ਇੱਕ ਤੇ ਸਫਾਈ ਰਹੇਗੀ, ਇੱਕ ਵਾਤਾਵਰਨ ਸ਼ੁੱਧ ਹੋਏਗਾ ਤੇ ਇੱਕ ਬਟਾਲੇ ਦੀ ਦਿੱਖ ਨੂੰ ਸੋਹਣਾ ਕਰੇਗੀ।
ਸਰ, ਕਿੱਥੋਂ ਸ਼ੁਰੂ ਕੀਤਾ ਤੇ ਕਿੱਥੇ ਤੱਕ ਚੱਲਣਗੇ?
ਅਸੀਂ ਹੁਣ ਇਹ ਡਿਵਾਈਡਰ ਜਿਹੜਾ ਹੈ, ਗਾਂਧੀ ਚੌਂਕ ਤੋਂ ਲੈ ਕੇ ਹਥਨੀ ਦੇ ਪੁਲ ਤੱਕ ਖੜ ਰਹੇ, ਉੱਥੋਂ ਤੱਕ ਡਿਵਾਈਡਰ ਆ। ਇਹ ਨਾਲ ਬਹੁਤ ਸੋਹਣੀ ਸੜਕ ਬਣੇਗੀ।
ਮਨੁੱਖ ਨੇ ਕੰਕਰੀਟ ਦੇ ਜੰਗਲ ਖੜੇ ਕਰ ਲਏ ਕਿ ਕੁਦਰਤ ਦੇ ਜੰਗਲ ਵੱਢ ਵੱਢ ਕੇ ਆਪਣੀ ਮਤਲਬ ਜਿਹੜੀਆਂ ਮੁਸ਼ਕਲਾਂ ਆਪ ਸਹੇੜ ਰਿਹਾ ਹੈ। ਆਕਸੀਜਨ ਦੀ ਕਮੀ, ਵਾਤਾਵਰਨ ਦਾ ਪ੍ਰਦੂਸ਼ਣ ਔਰ ਇਹਦੇ ਨਾਲ ਹੀ ਅਸੀਂ ਪਲਾਸਟਿਕ ਨੂੰ ਵਰਤ ਵਰਤ ਕੇ ਹੋਰ ਜਿਹੜੇ ਇਹ ਸਾਰੇ ਮਨੁੱਖਤਾ ਦੇ ਘਾਣ ਵਾਲੇ ਕੰਮ ਤਾਂ ਅਸੀਂ ਕਰੀ ਜਾਂਦੇ ਹਾਂ। ਆਓ ਦਰਖਤ ਲਾਈਏ, ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ, ਖੂਬਸੂਰਤ ਬਣਾਈਏ ਤੇ ਵੱਧ ਤੋਂ ਵੱਧ ਘੱਟੋ ਘੱਟ ਇੱਕ ਮਨੁੱਖ ਨੂੰ ਆਪਣੇ ਜੀਵਨ ਵਿੱਚ 10 ਦਰਖਤਾਂ ਦੀ ਲੋੜ ਪੈਂਦੀ ਹੈ ਤੇ ਸਾਨੂੰ ਘੱਟੋ ਘੱਟ ਇੱਕ ਦਰਖਤ ਜ਼ਰੂਰ ਲਾਉਣਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।